ਅਸੀਂ ਤਾਂ ਬਾਹਰ ਰਾਤ ਗੁਜ਼ਾਰੀਆਂ ਨੇ ਖਲੋ ਖਲੋ ਕੇ।
ਪਾਣੀ ਤੇ ਬਹੁਤ ਜ਼ਿਆਦਾ ਸੀ, ਕਾਫੀ, ਮਤਲਬ ਅੱਧੇ ਅੱਧੇ ਕਮਰੇ ਡੁੱਬ ਗਏ ਸੀ ਜੀ। ਜਦੋਂ ਇੱਕਦਮ ਛੱਲ ਵੱਜੀ ਨਾ ਤੇ ਕਮਰੇ ਉਸੇ ਵੇਲੇ ਢਹਿ ਗਿਆ।
ਪੂਰੀ ਜਿਹੜੀ ਗਲੀ ਹੈ, ਇਹ ਪੂਰੀ ਦੀ ਪੂਰੀ ਹੀ ਪ੍ਰਭਾਵਿਤ ਹੈਗੀ ਹੈ।
ਹਾਂਜੀ,
ਜੋ ਕਰ ਦਿੱਤਾ ਮਹਾਰਾਜ ਨੇ ਠੀਕ ਕਰ ਦਿੱਤਾ। ਤੁਸੀਂ ਦੱਸੋ ਵੀ ਚਾਹ ਪਹਿਲਾਂ ਬਣਾਉਣੇ ਆ, ਆਪਾਂ ਬਾਅਦ ਚ ਗੱਲ ਕਰਦੇ ਆ।
6-6, 7-7 ਫੁੱਟ ਪਾਣੀ ਸੀ। ਛੱਤਾਂ ਜਿਹੜੀਆਂ ਨੀਵੇਂ ਘਰ ਉਹ ਡੁੱਬੀਆਂ ਪਈਆਂ ਸੀ। ਸਾਲ 'ਚ ਦੋ ਵਾਰੀ ਪਾਣੀ ਇੱਥੇ ਆਉਂਦਾ ਰਿਹਾ ਜੇ। ਹੁਣ ਥੋੜ੍ਹਾ ਜਿਹਾ ਰੱਬ ਨੇ ਬਾਂਹ ਫੜੀ ਸੀ, ਹਾਲਾਤ ਜਿਹੜੀ ਆ ਪਾਣੀ ਨੇ ਫਿਰ ਉਸੇ ਤਰ੍ਹਾਂ ਦੀ ਬਣਾ ਦਿੱਤੀ। ਛੱਤਾਂ ਜਿਹੜੀਆਂ ਨੇ ਉਹ ਡਿੱਗ ਪਈਆਂ ਨੇ।
ਤੇ ਜੇ ਵੀਰ ਆ ਬਾਹਰ ਸੁੱਟਿਆ ਸਮਾਨ ਰਜਾਈਆਂ ਸੁਕਾਉਣ ਵਾਸਤੇ।
ਜਿੱਦਾਂ ਹੁਣ ਤੁਸੀਂ ਦੱਸਿਆ ਮਾਤਾ ਦਾ ਕਮਰਾ ਤੁਹਾਡਾ ਘਰ ਵਾ, ਤਾਂ ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਮਾਤਾ ਦੇ ਕਮਰੇ ਵੀ ਨਾਲ ਲੈ ਵੀ ਦਿਆ, ਅਸੀਂ ਲਾਗੇ ਕੋ ਆਸਰਾ ਕਰ ਲਈਦਾ ਜਿੱਦਣ ਬਰਸਾਤ ਦਾ ਮਾਹੌਲ ਹੋਏ।
ਤੁਹਾਡੇ ਇਲਾਕੇ 'ਚ ਤਾਂ ਗਾਇਕ ਹੀ ਬੜੇ ਆਏ ਸੀਗੇ, ਉਹਨਾਂ ਨੇ ਬੜਾ ਕੁਝ ਕੀਤਾ ਕਹਿੰਦੇ।
ਇੱਥੇ ਨਹੀਂ ਆਏ।
ਕਿਸੇ ਨੇ ਕਿੰਨੇ ਲੱਖਾਂ ਦੇ ਤੇ ਕਿਸੇ ਨੇ ਕਿੰਨੇ।
ਇੱਕ ਥਾਂ ਭੁਗਤਾਇਆ ਗਿਆ, ਦੋ ਥਾਂ ਭੁਗਤਾਇਆ ਗਿਆ, ਪੰਜ ਥਾਂ ਭੁਗਤਾਇਆ ਗਿਆ, ਸਾਰੇ ਪੰਜਾਬ 'ਚ ਦੱਸੀ ਜਾਂਦੇ।
5-5, 6-6 ਫੁੱਟ ਇੱਥੇ ਪਾਣੀ ਆਇਆ, ਅਸੀਂ ਬਾਹਰ ਗੇਟ ਨੂੰ ਜਿੰਦਰਾ ਲਾ ਤਾ, ਚੀਜ਼ਾਂ ਤਰ ਤਰ ਕੇ ਸਾਰੀਆਂ ਗੇਟ ਨਾਲ ਲੱਗਦੀਆਂ ਰਹੀਆਂ।
ਇੰਨਾ ਪਾਣੀ ਆ ਗਿਆ, ਬਿਸਤਰੇ ਵੀ ਨਹੀਂ ਨਿਕਲੇ ਸਾਡੇ ਕੋਲ। ਬੜੇ ਚਿਰ ਦੀ ਗੱਲ, ਉਹ ਇੰਨਾ ਪਾਣੀ ਨਹੀਂ ਸੀ ਜੀ, ਉਹ ਬਹੁਤ ਘੱਟ ਸੀ ਇਹਦੇ ਨੂੰ, ਉਹਦੇ ਨੂੰ 2-3 ਗੁਣਾ ਵੱਧ ਪਾਣੀ ਆਇਆ।
ਤਰ੍ਹਾਂ ਸਾਡੇ ਭਾਂਡੇ, ਦੋ ਪੇਟੀਆਂ, ਉਹ ਵੀ ਸਾਰਾ ਕੁਝ ਖਰਾਬ ਹੋ ਗਿਆ, ਬਿਸਤਰੇ ਵੀ ਖਰਾਬ ਹੋ ਗਏ।
2025 ਦੇ ਵਿੱਚ ਫਲੱਡ ਯਾਨੀ ਕਿ ਹੜ੍ਹਾਂ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ। ਲੱਖਾਂ ਏਕੜ ਜਿਹੜੀ ਫਸਲ ਤਬਾਹ ਹੋਈ, ਉੱਥੇ ਕਈ ਘਰਾਂ ਦੇ ਘਰ ਜਿਹੜੇ ਤਬਾਹ ਹੋਏ, ਕਈ ਜਾਨਾਂ ਗਈਆਂ। ਇਸ ਸਮੇਂ ਅਸੀਂ ਅਜਨਾਲਾ ਵਿਖੇ ਮੌਜੂਦ ਹਾਂ, ਪਿੰਡ ਹੈ ਮਲਕਪੁਰ। ਮਲਕਪੁਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਕਾਫੀ ਘਰ, 23 ਤੋਂ 24 ਘਰ ਜਿਹੜੇ ਪ੍ਰਭਾਵਿਤ ਹੋਏ ਹਨ। ਉਂਝ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ ਤਾਂ 570 ਘਰ ਜਿਹੜੇ ਪ੍ਰਭਾਵਿਤ ਹੋਏ, ਜਿਨ੍ਹਾਂ ਚੋਂ 134, ਜੋ ਸਰਕਾਰੀ ਅੰਕੜਿਆਂ ਮੁਤਾਬਕ 134 ਘਰ ਜਿਹੜੇ ਪੂਰੀ ਤਰ੍ਹਾਂ ਜਿਹੜੇ ਖਰਾਬ ਹੋਏ, ਤਬਾਹ ਹੋਏ। ਪਿੰਡ ਮਲਕਪੁਰ ਦੇ ਵਿੱਚ ਦੇਖੀਏ ਤਾਂ ਸਭ ਤੋਂ ਪਹਿਲਾਂ ਇਹ ਘਰ ਜਿਹਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਇਸ ਘਰ ਦੇ ਵਿੱਚ ਵੀ ਦੋ ਕਮਰੇ ਬਿਲਕੁਲ, ਜਿਨ੍ਹਾਂ ਦੇ ਵਿੱਚ ਇੱਕ ਕਮਰਾ ਪੂਰੀ ਤਰ੍ਹਾਂ ਟੁੱਟ ਗਿਆ ਤੇ ਦੂਜਾ ਜਿਹੜਾ ਕਮਰਾ ਉਹ ਵੀ ਪ੍ਰਭਾਵਿਤ ਹੈ। ਘਰ ਦੇ ਹਾਲਾਤ ਜਿਹੜੇ ਆ ਉਹ ਤੁਹਾਡੇ ਸਾਹਮਣੇ ਨੇ ਤੇ ਕੋਸ਼ਿਸ਼ ਕਰਾਂਗੇ ਪਰਿਵਾਰ ਜਾਂ ਇਹਨਾਂ ਦੇ ਨਾਲ ਗੱਲ ਕਰ ਲਈ ਜਾਵੇ। ਜੀ, ਇਹ ਘਰ ਤੁਹਾਡਾ ਹੀ ਹੈ ਜੀ?
ਹਾਂਜੀ।
ਕਿੱਦਾਂ ਦੇ ਹਾਲਾਤ ਆ? ਮੰਨ ਲਓ ਕਿ ਹੜ੍ਹਾਂ ਦਾ ਸਭ ਤੋਂ ਪਹਿਲਾਂ ਪਾਣੀ ਕਿੰਨਾ ਸੀ?
ਪਾਣੀ ਤੇ ਬਹੁਤ ਜ਼ਿਆਦਾ ਕਾਫੀ, ਮਤਲਬ ਅੱਧੇ ਅੱਧੇ ਕਮਰੇ ਡੁੱਬ ਗਏ ਸੀ ਜੋ। ਤੇ ਮਤਲਬ ਜਦੋਂ ਇੱਕਦਮ ਛੱਲ ਵੱਜੀ ਨਾ ਤੇ ਕਮਰੇ ਉਸੇ ਵੇਲੇ ਢਹਿ ਗਿਆ ਸੀ ਇਹ।
ਤੇ ਜਿਹੜਾ ਹੁਣ ਇਹ ਹੈ, ਇਹ ਪਾਣੀ ਹੜ੍ਹ ਦੇ ਨਾਲ ਹੀ ਢੱਠਾ?
ਹਾਂਜੀ।
ਜੀ। ਕੀ ਕਾਰੋਬਾਰ ਕੀ ਨੇ ਤੁਹਾਡੇ?
ਕਾਰੋਬਾਰੀ ਮਿਹਨਤ ਮਜ਼ਦੂਰੀ ਇਸ ਤਰ੍ਹਾਂ ਕਰਦੇ ਜੋ, ਦਿਹਾੜੀ ਦਿਹੂੜੀ।
ਦਿਹਾੜੀ ਤੇ?
ਹਾਂਜੀ।
ਕਿੰਨੇ ਪਰਿਵਾਰ ਦੇ ਜੀ ਆ ਜਿਹੜੇ ਇਹਨਾਂ ਦੋਵਾਂ ਕਮਰੇ 'ਚ ਰਹਿ ਰਹੇ?
ਅਸੀਂ ਦੋ ਬੇਟੇ ਆ ਤੇ ਦੋਨੇ ਜੀ ਅਸੀਂ ਆਪ ਆ।
ਠੀਕ ਹੈ।
ਹਾਂਜੀ।
ਹੁਣ ਇਹਨੂੰ ਕਿੱਦਾਂ ਬਣਾਉਣਾ, ਕੋਈ ਉਮੀਦ ਕੀ ਹੈਗੀ ਹੈ?
ਉਮੀਦ ਇਹ ਆ ਵੀ ਰਲ ਮਿਲ ਕੇ ਭੈਣ ਭਰਾ ਤੁਸੀਂ ਸਾਰੇ ਵੀ ਬਣਾਉਣਾ ਚਾਹੁੰਦੇ ਆ ਇਹ ਵੀ ਬਣਾ ਦਿਓ।
ਇੱਕ ਵਾਰ ਤੁਸੀਂ ਇਸ ਘਰ ਦੇ ਵੱਲ ਪੂਰੀ ਤਰ੍ਹਾਂ ਜਿਹੜੀ ਤਸਵੀਰ ਜਿਹੜੀ ਆ ਉਹ ਦੇਖ ਲਓ। ਦੋ ਕਮਰੇ, ਦੋਨਾਂ ਦੀ ਹਾਲਤ ਜਿਹੜੀ ਆ ਕੀ ਹੋਈ ਪਈ ਹੈ। ਇਸ ਤੋਂ ਅੱਗੇ ਵੀ ਆਪਾਂ ਗੱਲ ਕਰਦੇ ਹਾਂ, ਸਾਡੇ ਨਾਲ ਇੱਥੋਂ ਦੇ ਪਾਠੀ ਸਿੰਘ ਵੀ ਜਿਹੜੇ ਮੌਜੂਦ ਆ। ਬਾਬਾ ਜੀ, ਇਹ ਪੂਰੀ ਦੀ ਪੂਰੀ ਜਿਹੜੀ ਗਲੀ ਹੈ, ਇਹ ਪੂਰੀ ਦੀ ਪੂਰੀ ਹੀ ਪ੍ਰਭਾਵਿਤ ਹੈਗੀ ਹੈ?
ਹਾਂਜੀ, ਹਾਂ, ਸਾਰੀ ਪ੍ਰਭਾਵਿਤ ਆ ਜੀ, ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਥੱਲੇ ਜੇ।
ਜੀ।
ਇੱਥੇ ਪਾਣੀ ਬਹੁਤ ਹੀ ਜ਼ਿਆਦਾ ਸੀ, 6-6 7-7 ਫੁੱਟ ਪਾਣੀ ਸੀ। ਛੱਤਾਂ ਜਿਹੜੀਆਂ ਨੀਵੇਂ ਘਰ ਉਹ ਡੁੱਬੀਆਂ ਪਈਆਂ ਸੀ ਅਤੇ ਹਾਲਾਤ ਬੜੇ ਨੇ, ਸਾਰੇ ਮਜ਼ਦੂਰ ਨੇ, ਕਾਰੋਬਾਰ ਕੋਈ ਨਹੀਂ ਗਾ, ਕੰਮ ਸਾਰੇ ਬੰਦ ਹੋਏ ਨੇ।
ਜੀ।
ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਤੁਹਾਡੇ ਜ਼ਰੀਏ ਬਹੁਤ ਤੁਹਾਡੀ ਮਿਹਰਬਾਨੀ, ਤੁਸੀਂ ਆਏ ਜੇ, ਗਰੀਬ ਲੋਕਾਂ ਦੀ ਸੁਣਵਾਈ ਹੋਏਗੀ। ਅਤੇ ਬਹੁਤ ਹਾਲਾਤ ਜਿਹੜੀ ਆ ਤੁਸੀਂ ਦੇਖ ਹੀ ਰਹੇ ਜੇ, ਘਰ ਦੇ ਵਿੱਚ ਜਾ ਕੇ ਵੇਖਿਓ, ਸਾਰਿਆਂ ਦੇ ਕਮਰੇ ਜਿਹੜੇ ਨੇ ਉਹ ਢਹਿ ਗਏ ਨੇ ਅਤੇ ਮਜ਼ਦੂਰ ਨੇ ਸਾਰੇ, ਜ਼ਮੀਨ ਹੈ ਨਹੀਂ ਗੀ ਅਤੇ ਗੁਜ਼ਾਰਾ ਜਿਹੜਾ ਉਹ ਦਿਹਾੜੀ ਦੇ ਨਾਲ ਹੀ ਹੁੰਦਾ ਆ।
ਜੀ। ਜੀ। ਤੇ
ਅਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇੱਥੇ ਮਦਦ ਕੀਤੀ ਜਾਵੇ ਲੋਕਾਂ ਦੀ।
ਲਗਭਗ ਮੈਂ ਦੇਖ ਰਿਹਾ ਕਿ ਲਗਭਗ ਜਿੰਨੇ ਘਰ ਵਾ, ਕਿਸੇ ਕੋ ਇੱਕ ਕਮਰਾ ਵਾ, ਕਿਸੇ ਕੋ ਦੋ ਕਮਰੇ ਆ।
ਹਾਂਜੀ, ਬਸ ਇਹੀ ਆ ਜੀ, ਇੱਕ ਕਮਰਾ ਦੋ ਕਮਰਾ ਇਹੀ ਆ ਜੀ। ਮਿਹਨਤ ਤੋਂ ਤੁਹਾਨੂੰ ਪਤਾ ਵੇਖੋ ਇਹ ਕੁਛ ਹੀ ਬਣਦਾ। ਇਸ ਕਰਕੇ ਗਰੀਬੀ ਆ, ਬੈਕਵਰਡ ਏਰੀਆ ਆ, ਬਾਰਡਰ ਏਰੀਆ, ਬਲਟ ਬੈਟ ਆ। ਚਲੋ ਹੁਣ ਤੇ ਕੋਈ 10 ਸਾਲ ਹੋ ਗਏ ਨੇ ਲੰਘ ਜਾਂਦਾ, ਨਹੀਂ ਤੇ ਅੱਗੇ ਉਹ 6 ਮਹੀਨਿਆਂ 'ਚ ਇੱਕ ਪਾਣੀ ਆ ਜਾਂਦਾ ਸੀ, ਸਾਲ 'ਚ ਦੋ ਵਾਰੀ ਪਾਣੀ ਇੱਥੇ ਆਉਂਦਾ ਰਿਹਾ ਜੇ ਰਾਵੀ ਤੋਂ ਚੜ੍ਹ ਕੇ। ਇਸ ਕਰਕੇ ਇੱਥੇ ਪ੍ਰਭਾਵਿਤ ਹੀ ਰਹੇ ਨੇ, ਪਹਿਲਾਂ ਵੀ ਤੰਗ ਹੀ ਰਹੇ ਨੇ ਲੋਕ। ਹੁਣ ਥੋੜ੍ਹਾ ਜਿਹਾ ਰੱਬ ਨੇ ਬਾਂਹ ਫੜੀ ਸੀ, ਕਿਉਂਕਿ ਬੱਚੇ ਬੱਚੇ ਜਵਾਨ ਹੋਏ ਨੇ, ਕੁਛ ਬਾਹਰ ਗਏ ਨੇ, ਕੁਛ ਕਰਦੇ, ਅਤੇ ਇਸ ਕਰਕੇ ਹੁਣ ਹਾਲਾਤ ਜਿਹੜੀ ਆ ਪਾਣੀ ਨੇ ਫਿਰ ਉਸੇ ਤਰ੍ਹਾਂ ਦੀ ਬਣਾ ਦਿੱਤੀ ਆ।
ਠੀਕ ਹੈ ਜੀ। ਇਹ ਕੀ ਕਰ ਰਹੇ ਜੀ ਮਿੱਟੀ ਦੇ ਨਾਲ?
ਮਿੱਟੀ ਅੰਦਰਾਂ ਚ ਪਾਉਣ ਡੇ ਜੇ, ਬਹਿ ਗਏ ਸੀ ਅੰਦਰ, ਮਾੜਾ ਮਾੜਾ ਬਹਿ ਗਈਆਂ। ਹਾਂਜੀ ਹਾਂਜੀ ਹਾਂਜੀ।
ਥੱਲੇ ਬਹਿ ਗਏ। ਇਹਦੇ ਮੈਨੂੰ ਲੱਗਦਾ ਛੱਤ ਵੀ ਹੋਣੀ ਰਹੇ ਸੀ ਕਿਤੇ ਘਰ।
ਹਾਂਜੀ, ਹੁਣੇ ਪਾਈ ਜੀ। ਹਾਂਜੀ।
ਤੇ ਇਹਦੇ ਵਿੱਚ ਮੰਨ ਲਓ ਕਿ ਹੁਣ ਜਿਹੜੇ ਉੱਦਾਂ ਛੱਤਾਂ ਠੀਕ ਨੇ?
ਛੱਤਾਂ ਠੀਕ, ਇੱਦਾਂ ਕੋਈ ਮਾੜਾ ਮੋਟਾ ਹਿੱਲੋ ਜੁੱਲ ਹੋਈ ਹੈ ਤੇ ਉਹਦੇ ਕਰਕੇ ਪਾਉਣ ਡੇ ਮਿੱਟੀ ਮਾੜੀ ਜਿਹੀ ਬਹਿ ਗਈ। ਹਾਂਜੀ।
ਆਪਾਂ ਇੱਕ ਬਾਬਾ ਜੀ ਇਧਰਲਾ ਘਰ ਵੀ ਦਿਖਾ ਦਈਏ, ਮੈਨੂੰ ਲੱਗਦਾ ਇਹ ਵੀ ਪੂਰੀ ਪੂਰੀ ਤਰ੍ਹਾਂ ਹੀ ਖਰਾਬ ਹੋ ਗਿਆ ਨਾ ਘਰ ਇਹ ਵੀ।
ਹਾਂ, ਛੱਤਾਂ ਡਿੱਗੀਆਂ ਜੀ ਇੱਥੇ ਵੀ, ਅਤੇ ਬਹੁਤ ਜ਼ਿਆਦਾ ਇੱਥੇ ਮਾਤਾ ਆ ਬਿਰਧ ਇਹਨਾਂ ਦੇ ਨਾਲ, ਅਤੇ ਜਿਹੜਾ ਇਹਨਾਂ ਮੁੰਡਿਆਂ ਦਾ ਡੈਡੀ ਆ ਉਹ ਕਾਫੀ ਚਿਰ ਦੀ ਉਹਨਾਂ ਦੀ ਡੈਥ ਹੋ ਗਈ ਆ।
ਜੀ।
ਮੁੰਡੇ ਛੋਟੇ ਸੀ, ਗਰੀਬੀ ਬਹੁਤ ਜ਼ਿਆਦਾ ਰਹੀ ਆ। ਸਮਾਨ ਵੇਖੋ ਸਾਰਾ ਖਰਾਬ ਹੋ ਗਿਆ, ਛੱਤਾਂ ਜਿਹੜੀਆਂ ਨੇ ਉਹ ਡਿੱਗ ਪਈਆਂ ਨੇ। ਹੁਣ ਸਰਕਾਰ ਮਦਦ ਕਰੇ, ਤੇ ਫੇਰ ਹੀ ਇਹ ਕੰਮ ਹੋ ਸਕਦਾ। ਬਾਕੀ ਜੇ ਆਪ ਆਖਣ ਪਾਏ ਤੇ ਆਪ ਤੇ ਇਹਨਾਂ ਦੇ ਕੋਲ ਮੁਸ਼ਕਲ ਆ।
ਕਿੰਨੇ ਕਮਰੇ ਸੀ ਤੁਹਾਡੇ?
ਮੇਰਾ ਨਾਮ ਮਨਜੀਤ ਗਿੱਲ ਆ, ਪਿੰਡ ਮਲਕਪੁਰ ਆ। ਮੇਰਾ ਘਰ ਫੱਟੜ ਹੋ ਚੁੱਕਿਆ ਕਾਫੀ ਚਿਰ ਤੋਂ, ਪਹਿਲੋਂ ਹਾਲਾਤਾਂ ਗਰੀਬੀ ਵਿੱਚੋਂ ਲੰਘਦੇ ਆ। ਮੇਰਾ ਦੋਹਰਾ ਘਰ ਆ, ਦੋ ਇਨਸਾਨ ਮੇਰੇ ਹੋਰ ਵੀ ਫੱਟ ਰਿਹਾ, ਜਿਹਦੇ ਘਰ ਜ਼ਬਾਨੋਂ ਉਹਨਾਂ ਨਹੀਂ ਕੂਸ ਸਕਦੀ, ਬੱਚਾ ਵੀ ਨਹੀਂ ਕੂਸ ਸਕਦਾ।
ਨਹੀਂ, ਇਹ ਜਿਹੜਾ ਇਹ ਹੜ੍ਹ ਦੇ ਨਾਲ ਹੀ ਡਿੱਗਾ ਵਾ?
ਇੱਕ ਹੜ੍ਹ ਦੇ ਨਾਲ ਟਿਕਾ, ਇੱਕ ਚਿਕਨ ਰਸੋਈ ਜਿਹਨੂੰ ਕਹਿੰਦੇ ਪੰਜਾਬੀ, ਤੇ ਇੱਕ ਕਮਰਾ।
ਓਕੇ।
ਤੇ ਸਮਾਨ ਸਮੂਨ ਹੋਰ ਵੀ ਬੜਾ ਭਿੱਜਾ ਰੁੜਿਆ।
ਹੁਣ ਆਹ ਕਮਰਾ ਤੁਹਾਡਾ ਠੀਕ ਹੈ?
ਇਹ ਕਮਰਾ ਮਾਤਾ ਦਾ ਠੀਕ ਆ, ਹੁਣ ਜੇ ਰਿਪੇਅਰ ਕੀਤੀ ਮਾੜਾ ਮੋਟਾ ਜਿਹਾ ਹਿਲ ਜੁਲ ਉਤਰਾ ਹੋਈ ਆ, ਕੁਝ ਭਿੱਜਾ ਸਮਾਨ। ਤੇ ਮੇਰੀ ਕਣਕ ਵੀ 5-6 ਕੁਇੰਟਲ ਜਿਹੜੀ ਆ,
ਕਿੱਦੇ?
ਰਜਾਈਆਂ ਵੀ ਭਿੱਜ ਗਈਆਂ, ਫਰਿੱਜ ਵੀ ਉਹ ਨਾਸ ਹੋ ਗਈ, ਦੂਜੀ ਵੀ, ਲੀੜੇ ਧੋਣ ਵਾਲੀ ਮਸ਼ੀਨ ਵੀ, ਪੱਖੇ ਵੀ, ਤੇ ਜੇ ਵੀਰ ਆਹ ਬਾਹਰ ਸੁੱਟਿਆ ਸਮਾਨ ਰਜਾਈਆਂ ਸੁਕਾਉਣ ਵਾਸਤੇ।
ਉਹ ਵਾਲੀ ਉਹਨਾਂ ਦੀ ਖਰਾਬ ਹੋ ਗਈ।
ਜਿੱਦਾਂ ਹੁਣ ਤੁਸੀਂ ਦੱਸਿਆ ਮਾਤਾ ਦਾ ਕਮਰਾ ਤੁਹਾਡਾ ਘਰ ਵਾ, ਤਾਂ ਹੁਣ ਤੁਸੀਂ ਕਿੱਥੇ ਰਹਿ ਰਹੇ?
ਆ ਇੱਥੇ ਰਹਿ ਰਹੇ ਆਪਾਂ ਨਾਲ ਸਮਾਨ ਦੇ ਨਾਲ ਮੰਜੀ ਮੁੰਜੀ ਡਾਲ ਦੀ, ਜਿੱਦਣ ਛਿਟਕਣੀ ਮੀਂਹ ਅਬ ਮਾਤਾ ਦੇ ਕਮਰੇ ਵੀ ਨਾਲ ਲੈ ਵੀ ਦਿਆ, ਇੱਥੇ ਲਾਗੇ ਕੋ ਆਸਰਾ ਕਰ ਲਈਦਾ ਜਿੱਦਣ ਬਰਸਾਤ ਦਾ ਮਾਹੌਲ ਹੋਏ, ਤੇ ਨਹੀਂ ਤੇ ਫਿਰ ਆਹ ਮਾੜਾ ਮੋਟਾ ਜਗ੍ਹਾ ਤੇ ਰੋਟੀ ਪਾਣੀ ਇੱਥੇ ਹੀ ਚਲਾ ਲਈਦਾ ਜਿੱਥੇ ਭਾਜੀ ਹੁਣੀ ਖਲੋਤੇ।
ਨਹੀਂ, ਮਾਤਾ ਦੇ ਕਮਰੇ 'ਚ ਨਹੀਂ ਰਹਿ ਰਹੇ? ਤੇ ਬਣਾਉਣਾ ਕਿੱਦਾਂ ਕਮਰਾ ਇਹ?
ਤੇ ਬਣਾਉਣਾ ਚਾਹੀਦਾ। ਤੇ ਮੈਂ ਕਹਿੰਦਾ ਵੀ ਸਰਕਾਰ ਨੂੰ ਅਪੀਲ ਕੀਤੀ ਜਾਵੇ ਤੇ ਜਾਂ ਦਾਨੀ ਵੀਰਾਂ ਨੂੰ ਅਪੀਲ ਕੀਤੀ ਜਾਵੇ ਜਾਂ NRI appeal ਕੀਤੀ ਜਾਵੇ ਤੇ ਬਹੁਤ ਬਹੁਤ ਬਣ ਜੇ ਤੇ ਬਹੁਤ ਬਹੁਤ ਧੰਨਵਾਦ ਆ।
ਤੁਹਾਡੇ ਇਲਾਕੇ 'ਚ ਤਾਂ ਗਾਇਕ ਹੀ ਬੜੇ ਆਏ ਸੀਗੇ, ਉਹਨਾਂ ਨੇ ਬੜਾ ਕੁਝ ਕੀਤਾ ਕਹਿੰਦੇ।
ਇੱਥੇ ਨਹੀਂ ਆਏ ਕੋਈ ਵੀ, ਇੱਥੇ ਬਾਬੇ ਆਏ ਸੀ ਦੋ ਵਾਰੀ, ਉਹ ਵੀ ਲੈ ਗਏ।
ਕਿਹੜੇ ਬਾਬੇ?
ਪਤਾ ਨਹੀਂ ਕਿੱਥੋਂ ਆਏ ਸੀ, ਗੁਰੂ ਬਾਗ ਦੇ ਲਾਗੋਂ ਆਏ, ਸੰਤਾਂ ਕੋਈ ਆਈ।
ਠੀਕ ਹੈ ਜੀ।
ਲਿਖ ਕੇ
ਜਿਹੜੇ ਉਹ ਗਾਇਕ ਵਗੈਰਾ ਕੋਈ ਨਹੀਂ ਆਏ ਇੱਥੇ?
ਨਹੀਂ ਆਏ ਸਿੰਗਰ ਕੋਈ ਵੀ ਨਹੀਂ ਆਇਆ।
ਬੜੇ ਵੱਡੇ ਵੱਡੇ ਗਾਇਕ ਬਹੁਤ ਮਸ਼ਹੂਰ ਆ ਮਤਲਬ।
ਮੈਂ ਆਏ ਆ, ਸੁਣੇ ਆ, ਪਰ ਆਏ ਨਹੀਂ ਇੱਥੇ ਕੋਨੇ ਵਾਲੇ।
ਉਹ ਤਾਂ ਕਹਿੰਦੇ ਜੀ ਅਸੀਂ ਸਾਰਾ ਇੰਨਾ ਕੁਝ ਕਰ ਦਾਂਗੇ, ਕਿਸੇ ਨੇ ਕਿੰਨੇ ਲੱਖਾਂ ਦੇ ਤੇ ਕਿਸੇ ਨੇ ਕਿੰਨੇ।
ਵੇਖੋ ਜੀ, ਇੱਕ ਥਾਂ ਭੁਗਤਾਇਆ ਗਿਆ, ਦੋ ਥਾਂ ਭੁਗਤਾਇਆ ਗਿਆ, ਪੰਜ ਥਾਂ ਭੁਗਤਾਇਆ ਗਿਆ, ਸਾਰੇ ਪੰਜਾਬ 'ਚ ਦੱਸੀ ਜਾਂਦੇ ਆ। ਪਰ ਅਲੱਗ-ਅਲੱਗ ਕਈ ਇਲਾਕੇ ਰਹਿ ਵੀ ਗਏ, ਕੀ ਕਰ ਸਕਦੇ, ਸਵਾਲ ਉੱਠਦਾ ਇਸ ਤਰ੍ਹਾਂ ਹੋਇਆ ਹੋਊਗਾ।
ਦੇਖੋ, 23 ਘਰ ਇੱਥੇ ਆ, ਪਰ ਕਹਿੰਦੇ ਆ ਜੀ ਕਿ ਕੋਈ ਗਾਇਕ ਜਿਹੜਾ ਇੱਥੇ ਇਸ ਪਿੰਡ 'ਚ ਨਹੀਂ ਪਹੁੰਚਿਆ, ਕਿ ਨਾ ਜੇ 23 ਘਰ ਜੇ ਡੈਮੇਜ ਹੋਏ ਆ ਤਾਂ ਉਹਨਾਂ ਦੇ ਵਿੱਚ ਕੋਈ ਵੀ ਬੰਦਾ ਨਹੀਂ ਪਹੁੰਚਿਆ। ਦੂਜੇ ਪਾਸੇ ਤਸਵੀਰਾਂ ਇਹ ਆ ਕਿ ਲੋਕ ਜਿਹੜੇ ਆ ਮਾੜੀ ਮੋਟੀ ਮਿੱਟੀ ਪਾ ਕੇ ਜਿਹੜਾ ਆਪਣਾ ਗੁਜ਼ਾਰਾ ਘਰ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਲਗਭਗ ਜਿੰਨੇ ਘਰ ਨੇ ਸਾਰੇ ਹਾਲਾਤ ਜਿਹੜੇ ਸੇਮ ਜਿਹੇ ਹੀ ਆ ਕਿ ਆਪਾਂ ਕਿਸੇ ਦਾ ਦੇਖ ਲਿਆ ਜਾਵੇ, ਕੋਈ ਘਰ ਸ਼ਾਇਦ ਜਿਹੜਾ ਮਾੜਾ ਮੋਟਾ ਬਚਿਆ ਹੋਵੇ। ਉਹ ਲੋਕ ਜਿਹੜੇ ਆ ਘਰ ਦੇ ਵਿੱਚ ਤੰਬੂ ਜਿਹਦਾ ਕਹਿ ਦਿੰਦੇ ਆ ਨਾ, ਤੰਬੂ ਲਾ ਕੇ ਰਹਿੰਦੇ ਆ। ਲਗਭਗ ਇਹ ਘਰ ਵੀ ਜਿਹੜਾ ਇਹਦੇ ਵਿੱਚ ਵੀ ਇਹਨਾਂ ਵੱਲੋਂ ਘਰ ਦੇ ਵਿੱਚ ਤੰਬੂ ਲਗਾਇਆ ਗਿਆ।
ਭਿੱਜ ਗਿਆ, ਹਿਲ ਜੁਲ ਬੁਰੀ ਹੋਈ ਹੈ। ਤੁਸੀਂ ਦੱਸ ਦਿਓ।
ਹਾਂਜੀ, ਇੱਕ ਗਾਈ ਸੀ ਤੇ ਉਹ ਵੈਸੇ ਸੂਣ ਵਾਲੀ ਸੀ, ਉਹ ਵੀ ਹੜ੍ਹਾਂ 'ਚ ਮਰ ਗਈ ਸੀ। ਤੇ ਬਾਕੀ ਵੈਸੇ ਸਮਾਨ ਥੋੜ੍ਹਾ ਬਹੁਤਾ ਭਿੱਜਾ, ਬਾਕੀ ਆਪਾਂ ਸਾਂਭ ਲਿਆ ਸੀ।
ਬਾਬਾ ਜੀ, ਤੁਸੀਂ ਆਓ ਅੱਗੇ, ਆਪਾਂ ਚੱਲਦੇ ਥੋੜਾ ਹੋਰ ਅੱਗੇ ਨੂੰ। ਇਹ ਜਿਵੇਂ ਇਹ ਉਹਨਾਂ ਭਾਈ ਸਾਹਿਬ ਨੇ ਦੱਸਿਆ ਕਿ ਗਾਇਕ, ਮੈਂ ਦੇਖ ਰਿਹਾ ਸੀ ਗਾਇਕ ਆਏ ਬਹੁਤ ਨੇ, ਲੇਕਿਨ ਤੁਹਾਡੇ ਇੱਥੇ ਕਹਿੰਦੇ ਕੋਈ ਵੀ ਨਹੀਂ ਵੜਿਆ।
ਇਹ ਸਾਡੇ ਇਹ ਮਤਲਬ ਸਾਡੇ ਪਿੰਡ ਦੀ ਬਸਤੀ ਹੈ ਜੀ, ਤੇ ਪਿੰਡ ਦੇ ਵਿੱਚ ਆਏ ਸੀ ਉੱਥੇ ਹੈਪੀ ਢਿੱਲੋਂ।
ਅੱਛਾ ਜੀ।
ਹਾਂ, ਉਹਨਾਂ ਨਾਲ ਉਹ ਡਾਕਟਰੀ ਟੀਮ ਵੀ ਲਿਆਂਦੀ ਸੀ, ਹੋਰ ਵੀ ਲਿਆਂਦਾ ਸੀ ਉਹ।
ਜੀ
ਤੇ ਪਿੰਡ ਦੇ ਵਿੱਚ ਵੀ ਉੱਥੇ ਵੀ ਕਮਰੇ ਡਿੱਗੇ ਸੀ, ਉਹਨਾਂ ਦੀ ਉਹਨਾਂ ਮਦਦ ਕੀਤੀ ਆ।
ਜੀ।
ਕਮਰੇ ਉਹਨਾਂ ਦੇ ਬਣ ਰਹੇ ਨੇ ਤੇ ਉੱਥੇ ਆਪਣਾ ਸਟਿੱਕਰ ਲਾ ਗਏ ਨੇ, ਉਹ ਕਮਰੇ ਉਹਨਾਂ ਆਖਿਆ ਵੀ ਬਣਾਵਾਂਗੇ, ਉਹਨਾਂ ਦੇ ਨਾਲ ਸੰਪਰਕ ਚੱਲਦਾ ਹੁਣ।
ਹੁਣ ਕਿੰਨੇ ਦਿਨ ਹੋ ਗਏ ਜਿਹੜਾ ਪਾਣੀ ਉਤਰੇ ਨੂੰ? ਕਿੰਨੇ ਦਿਨ ਪਾਣੀ ਰਿਹਾ ਸੀ ਤੇ ਹੁਣ ਕਿੰਨੇ ਦਿਨ ਹੋ ਗਏ ਉਤਰ ਗਏ ਨੂੰ?
ਇਹ ਪਾਣੀ ਜੀ 26 ਰਾਤ ਨੂੰ 27 ਦੇ ਇਹਦੇ ਲਗਭਗ ਆਇਆ ਤੇ 4 ਕੁ ਦਿਨ ਪਾਣੀ ਰਿਹਾ ਆ ਇੱਥੇ।
ਜੀ।
ਹਾਂ, ਜਦੋਂ ਆ ਤੁਸੀਂ ਦਾ ਬੰਨ ਵੱਢ ਦਿੱਤਾ ਨਾ, ਬਿਲਕੁਲ ਪਿੰਡ ਡੁੱਬ ਚੱਲਿਆ ਤੇ ਫੇਰ ਉਹ ਪਾਣੀ ਲੱਥਾ ਆ। ਇੱਥੇ 4-4 5-5 ਫੁੱਟ ਜਿਹੜਾ ਪਾਣੀ ਰਿਹਾ ਆ। ਤੇ ਪਿੰਡ ਦੇ ਵਿੱਚ ਜਿੱਥੇ ਨੀਵੇਂ ਜਗ੍ਹਾ ਸੀ ਉੱਥੇ ਕੋਈ ਜ਼ਿਆਦਾ ਚਿਰ ਰਿਹਾ, 6-7 ਦਿਨ ਰਿਹਾ, ਤੇ ਜਿੱਥੇ ਕਿਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਉੱਚਾ ਸੀ ਉੱਥੇ 4 ਕੁ ਦਿਨ ਰਿਹਾ ਆ। ਪਾਣੀ ਮਾਰ ਕੀਤੀ।
ਬਾਪੂ ਜੀ, ਇਹ ਘਰ ਤੁਹਾਡਾ ਵਾ? ਕਿੱਦਾਂ ਘਰ ਦੇ ਹਾਲਾਤ ਹੜ੍ਹਾਂ ਤੋਂ ਹੁਣ?
ਹਾਂ, ਬਹੁਤ ਮੰਦਾ ਹਾਲ ਸੀ, ਅਸੀਂ ਤਾਂ ਘਰਾਂ ਤੋਂ ਬਾਹਰ ਹੋ ਕੇ ਬਚੇ। ਹਾਂਜੀ।
ਬਚਿਆ ਪਿਆ ਘਰ ਤੁਹਾਡਾ?
ਹਾਂ, ਕਮਰੇ ਸਾਡੇ ਕਰਨੇ ਵਾਲੇ। ਹਾਂਜੀ, ਅਸੀਂ ਤਾਂ ਬਾਹਰ ਰਾਤ ਗੁਜ਼ਾਰੀਆਂ ਨੇ ਖਲੋ ਖਲੋ ਕੇ। ਹਾਂਜੀ, ਬੜਾ ਮੰਦਾ ਹਾਲ। ਜਿਹੜਾ
ਕਿੰਨੇ ਘਰ ਇੱਥੇ ਆਪਾਂ ਕਹਿੰਦੇ ਜਿਹੜੇ ਖਰਾਬ ਹੋ ਗਏ, ਟੁੱਟ ਗਏ ਨੇ?
ਵਾਹਵਾ ਘਰ ਨੇ ਆਹ ਗਾੜੀ ਗਾੜੀ ਬੜੇ ਘਰ ਨੇ ਕਿ ਸੌਖੇ ਘਰ ਨੇ, ਕਈਆਂ ਦੇ ਬਹੁਤ ਨੁਕਸਾਨ ਹੋਇਆ, ਬਾਹਲਿਆਂ ਦਾ ਹੋ ਗਿਆ। ਸਾਡੇ ਵੀ ਵਾਹਵਾ ਲੀੜੇ ਲੂੜੇ ਰੁੜ ਗਏ, ਗਾਈਆਂ ਸੀ ਦੋ, ਉਹ ਵੀ ਰੁੜ ਗਈਆਂ। ਹਾਂਜੀ, ਬੜਾ ਮੰਦਾ ਹਾਲ ਤੇ। ਹਾਂਜੀ।
ਕਿਵੇਂ ਹੁਣ ਫਿਰ ਕਿੱਦਾਂ ਮੰਨ ਲਓ ਕਿ ਇਹ ਲੋਕ ਜਿਹੜੇ ਸਾਰੇ ਮਜ਼ਦੂਰ ਹੀ ਹੈ?
ਹਾਂਜੀ ਹਾਂਜੀ, ਮਿਹਨਤੀ ਬੰਦੇ ਆ, ਦਿਹਾੜੀ ਰੱਪਾ ਕਰ ਰਹੇ ਆ। ਹੈਂ, ਕਿਤੇ ਲੱਭ ਗਈ, ਕਿਤੇ ਨਾ ਲੱਭ ਗਈ, ਮੰਦਾ ਹਾਲ ਲੋਕਾਂ ਦਾ। ਹਾਂਜੀ, ਬਹੁਤ ਮਜਬੂਰੀ ਜ਼ਿਆਦਾ ਆ। ਹਾਂਜੀ, ਇਸ ਕਰਕੇ ਨਾ ਇਹਨਾਂ ਕੋਲ ਕੀਤੀ ਜਾਏ, ਵਿਚਾਰਿਆਂ ਨੂੰ ਦਿੱਤੀ ਜਾਏ ਮਦਦ। ਹਾਂਜੀ।
ਚਲੋ ਦੇਖੋ ਜੀ, ਜੇ ਹਾਲਾਤਾਂ ਦੀ ਗੱਲ ਕਰੀਏ ਤਾਂ ਲਗਭਗ ਜਿੰਨੇ ਘਰ ਦੇਖੇ, ਜੇ ਇਸ ਤੋਂ ਅੱਗੇ ਵੀ ਆਪਾਂ ਘੁਮਾ ਕੇ ਕੋਸ਼ਿਸ਼ ਕਰਦੇ ਹਾਂ, ਹਰੇਕ ਘਰ ਤਾਂ ਨਹੀਂ ਜਾ ਹੋਊਗਾ, ਲੇਕਿਨ ਕੋਸ਼ਿਸ਼ ਕਰਦੇ ਹਾਂ ਕਿ ਹਰੇਕ ਘਰ ਦੇ ਜਿਹੜੇ ਹਾਲਾਤ ਆ ਉਹ ਜਲਦ ਤੋਂ ਜਲਦ ਜਿਹੜੇ
ਹਾਂ।
ਹਾਂਜੀ, ਬਹੁਤ ਨਾਜ਼ੁਕ ਹੈ ਜੀ, ਹਾਲਤ ਸਾਰੀ ਮਾੜੀ ਆ।
ਜੀ।
ਹਾਂਜੀ, ਆਹ ਵੇਖੋ ਤੰਬੂ ਜਿਹੜੇ ਕਮਰੇ ਜਿਹੜੇ ਖਲੋਤੇ ਜਾਪਦੇ ਜੇ ਨਾ, ਇਹ ਵੀ ਨਾ ਫਰਸ਼ ਬਹਿ ਗਏ ਨੇ ਤੇ ਕੰਧਾਂ ਬਹਿ ਗਈਆਂ ਤੇ ਡਰਦੇ ਲੋਕ ਜਿਹੜੇ ਬੱਚੇ ਨੇ ਅੰਦਰ ਨਹੀਂ ਸੌਂਦੇ, ਤੇ ਤੰਬੂ ਫਿਰ ਇਹਨਾਂ ਨੇ ਲਾਏ ਨੇ ਬਾਹਰ ਤੇ ਬਾਹਰ ਗੁਜ਼ਾਰਾ ਕਰਦੇ, ਉੱਤੋਂ ਸਿਆਲ ਆਉਣ ਡਿਆ। ਇਸ ਕਰਕੇ ਜਿਹੜੀ ਇਹ ਛੇਤੀ ਮਦਦ ਹੋਣੀ ਚਾਹੀਦੀ ਹੈ ਜੀ ਇਹਨਾਂ ਦੀ।
ਦੇਖੋ ਇਹ ਘਰ ਤੁਹਾਡਾ ਜੀ? ਜੀ। ਕਿੱਦਾਂ ਘਰ ਠੀਕ ਹੈ ਹੜ੍ਹ ਤੋਂ ਜਾਂ ਕਿੱਦਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਉਹ ਜੋ ਮਹਾਰਾਜ ਦੇ ਹੱਥ ਵੱਸ ਆ ਵੀਰ ਜੀ, ਜੋ ਕਰ ਦਿੱਤਾ ਮਹਾਰਾਜ ਨੇ ਠੀਕ ਕਰ ਦਿੱਤਾ। ਤੁਸੀਂ ਦੱਸੋ ਵੀ ਚਾਹ ਪਹਿਲਾਂ ਬਣਾਉਣੇ ਆ, ਆਪਾਂ ਬਾਅਦ 'ਚ ਗੱਲ ਕਰਦੇ ਆ।
ਬਹੁਤ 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 ਧੰਨਵਾਦ ਜੀ।
ਹਾਂ
ਤੁਸੀਂ ਇਹ ਦੱਸੋ, ਆਹ ਤੰਬੂ ਲਾਉਣ ਦਾ ਕਾਰਨ, ਕਮਰੇ ਮੈਨੂੰ ਲੱਗਦਾ ਠੀਕ ਨੇ?
ਹਾਂਜੀ, ਆ ਜਾਓ ਵੇਖ ਲਓ ਅੰਦਰ ਬਾਹਰ ਤੁਹਾਡੇ ਸਾਹਮਣੇ 5-5 6-6 ਫੁੱਟ ਇੱਥੇ ਪਾਣੀ ਆਇਆ। ਅਸੀਂ ਬਾਹਰ ਗੇਟ ਨੂੰ ਜਿੰਦਰਾ ਲਾ ਤਾ, ਚੀਜ਼ਾਂ ਤਰ ਤਰ ਕੇ ਸਾਰੀਆਂ ਗੇਟ ਨਾਲ ਲੱਗਦੀਆਂ ਰਹੀਆਂ। 2 ਦਿਨ ਪਾਣੀ ਰਿਹਾ ਵਾ, ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋਇਆ। ਵੇਖ ਲਓ ਫਰਿੱਜ ਵੀ ਟੁੱਟੀ ਪਈ ਜੋ, ਉਹ ਪੱਖਾ ਵੀ ਉਹ ਵੇਖ ਲਓ ਸਾਹਮਣੇ, ਸਾਰੇ ਫਰਿੱਜ ਪਈ ਜੋ ਟੁੱਟੀ। ਹਰ ਇੱਕ ਚੀਜ਼ ਸਾਡੀ ਕੋਈ ਚੀਜ਼ ਨਹੀਂ ਚੱਲਣ ਡਈ। ਉਹ ਮਿਸਤਰੀ ਵਿਚਾਰਾ ਆਇਆ ਜੋ ਸਾਡੇ ਪਿੰਡ ਦਾ, ਉਹ ਆਪਣਾ ਪੱਖਾ ਲਾ ਕੇ ਸਾਡੇ ਘਰ ਉਹ ਛੱਤ ਵਾਲਾ ਲੱਗ ਗਿਆ ਵੀ ਚੱਲ ਦੁਪਹਿਰ ਵਾਸਤੇ ਤਾਂ ਬਹੋਗੇ ਨਾ।
ਤੇ ਬੜਾ ਮੰਦਾ ਹਾਲ ਆ। ਤੇ ਬਾਕੀ ਇੱਥੇ ਕੋਈ ਮਦਦ ਕਰਨ ਨਹੀਂ ਜੋ ਆਇਆ ਅਜੇ ਤੱਕ। ਕੁਛ ਵੀ ਇੰਨਾ ਕੁਛ ਲਾਂਭਾ ਪਿੰਡਾਂ 'ਚ ਮਿਲਿਆ ਨਾ, ਇੱਥੇ ਨਹੀਂ ਆਇਆ, ਇਸ ਪਿੰਡ 'ਚ ਨਹੀਂ ਆਇਆ।
ਕੋਈ ਸੇਵਾ ਵਾਲਾ ਨਹੀਂ?
ਨਾ, ਵੀ ਮਾੜਾ ਮੋਟ ਥੋੜਾ ਬਹੁਤ ਸੌਦਾ ਸੁਦਾ ਦੇ ਜਾਂਦੇ ਰਹੇ ਆ, ਪਰ ਆਮ ਜਿਹੜੇ ਜਿਹਦਾ ਬਾਦਾ ਸੇਵਾ ਕਰਨਾ, ਇੱਥੇ ਕੋਈ ਨਹੀਂ ਆਇਆ।
ਮੈਂ ਪੁੱਛ ਰਿਹਾ ਪਿੱਛੇ ਭਾਈ ਉਹਨਾਂ ਨਾਲ ਗੱਲ ਹੁੰਦੀ ਸੀ, ਉਹ ਕਹਿੰਦੇ ਜੀ ਕਿ ਗਾਇਕ, ਜਿੱਦਾਂ ਮੈਂ ਕਹਿੰਦਾ ਕਿ ਅਜਨਾਲੇ 'ਚ ਗਾਇਕ ਬਹੁਤ ਘੁੰਮੇ ਸੀਗੇ, ਬੜੇ ਗਾਇਕ ਆਏ ਸੀ ਇੱਕ।
ਜੇ ਨਾ ਆਏ ਪੁੱਛ ਲਓ
ਹਾਂ,
ਹਾਂ।
ਬਾਬਾ ਜੀ ਹੁਣਾਂ ਨੂੰ, ਆਏ ਆ, ਪਰ ਗਾੜੀ ਲੰਘ ਜਾਂਦੇ ਰਹੇ, ਕੋਨੇ ਵਾਲੇ ਨੂੰ, ਮਾਛੀ ਵਾਲੇ ਨੂੰ, ਇੱਥੇ ਨਹੀਂ ਖਲੋਂਦੇ ਰਹੇ।
ਕੌਣ
ਅੱਛਾ, ਇਹ ਤੇ ਕਿਸੇ ਨੇ ਕੁਝ ਨਹੀਂ ਕੀਤਾ? ਉਹ ਤਾਂ ਕਹਿੰਦੇ ਕਿ ਮੈਂ ਉਹਨਾਂ ਨੂੰ ਪੁੱਛ ਰਿਹਾ ਕਿ ਲੱਖਾਂ ਰੁਪਈਏ ਕਹਿੰਦੇ ਜੀ ਦੇ ਤੇ ਅਸੀਂ।
ਹਾਂਜੀ ਹਾਂ,
ਨਹੀਂ ਜੀ,
ਆਂਦੇ ਆ, ਪਰ ਇੱਥੇ ਸਾਨੂੰ ਤੇ 1 ਰੁਪਈਆ ਨਹੀਂ ਮਿਲਿਆ। ਵਾਹਿਗੁਰੂ ਨੂੰ ਆਪਾਂ ਜਾਣ ਦੇਣੀ। ਉਹ ਵੇਲੋ ਗੁਰੂ ਨਾਨਕ ਦੀ ਫੋਟੋ ਅੰਦਰ ਲੱਗੀ। ਆਪਾਂ ਨੂੰ ਤੇ 1 ਰੁਪਈਆ ਨਹੀਂ ਕਿਤੇ ਵੀ ਮਿਲਿਆ, ਇੱਕ ਵੀ ਰੁਪਈਆ।
ਫਿਰ ਇਹ ਨਾ ਨਾ ਸਾਰੇ ਪੰਜਾਬ ਦਾ ਆਇਆ।
ਆ ਜਿਹੜਾ ਹੁਣ ਤੁਸੀਂ ਤੰਬੂ ਕਹਿ ਲਈਏ, ਤਰਪਾਲ ਕਹਿ ਲਈਏ, ਇਹ ਲਾਉਣ
ਹਾਂਜੀ, ਆ ਜਾਓ ਆ ਜਾਓ
ਆ ਜਾਓ।
ਦਾ ਕਾਰਨ ਕੀ ਹੈ?
ਤੁਹਾਨੂੰ ਇਹ ਅੰਦਰ ਡਰਦੇ ਸੌਂਦੇ ਨਹੀਂ, ਕਿਤੇ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਨੇ ਗਿਰ ਜਾਣਾ, ਕੰਧਾਂ ਪਾੜ ਗਈਆਂ ਜੀ।
ਆ ਜਾਓ। ਕੰਧਾਂ ਪਾੜੀਆਂ, ਟਾਈਲਾਂ
ਹਾਂਜੀ।
ਤੁਸੀਂ ਵੇਖ ਸਕਦੇ ਜੇ ਮੌਕਾ ਉਧਰ ਉਧਰ ਸਾਰੀ।
ਡਿੱਗਣ ਆਪੇ ਗਿਰਨ ਡੈ ਪਈਆਂ ਨਾ ਟਾਈਲਾਂ। ਉਹ ਵੇਖੋ ਸਿਰੇ ਨਿਕਲ ਗਏ ਟਾਈਲਾਂ ਦੇ।
ਉਹ ਮੈਂ ਮਗਰਲੇ ਬੰਨੇ ਮੇਰਾ ਭਤੀਜਾ, ਉਹ ਵੀ ਉਧਰੋਂ ਜ਼ਿਆਦਾ ਹੀ ਪਾਟ ਗਈ, ਇੱਧਰ ਵੀ ਆ ਸਾਰੀ ਪਾਟ ਗਈਆਂ। ਵੇਖੋ ਗੀਠੀਆਂ ਗਾਠੀਆਂ ਥੱਲੇ ਵੇਖ, ਤੇੜਾ ਆ ਗਏ, ਨੀਆਂ ਬਹਿ ਗਈਆਂ।
ਆਵੇ ਆਵੇ ਕੋ ਨੀਆਂ ਬਹਿ ਗਈਆਂ ਨਾ, ਮਿੱਟੀ ਪੁੱਟੀ ਆ।
ਹੁਣ ਤੇ ਅਸੀਂ ਕੁੱਟੇ ਦਮੂਸੇ ਨਾਲ ਕੁੱਟਿਆ।
ਇੱਧਰ ਵੇਖੋ ਵੀਰ ਜੀ, ਆਵੇ ਤੇ ਪਾੜ ਗਈਆਂ ਕੰਧਾਂ, ਤਾਂ ਆਪੇ ਪਾੜ ਗਈਆਂ ਕੰਧਾਂ।
ਇੰਨਾ ਇੰਨਾ ਪਾਣੀ ਆ ਗਿਆ, ਵੇਖੋ ਉਧਰ ਇੰਨਾ ਪਾਣੀ ਆ ਗਿਆ, ਬਿਸਤਰੇ ਵੀ ਨਹੀਂ ਨਿਕਲੇ ਸਾਡੇ ਕੋਲ।
ਸਮਾਨ ਨਿਕਲਿਆ ਨਹੀਂ। ਕਾਕਾ ਕੰਮ ਤੇ ਜਾਂਦਾ ਸੀ, ਇਹ ਕੰਮ ਤੇ ਵਿਚਾਰਾ।
ਇੱਦਾਂ ਹੋਇਆ ਫਿਰ ਯਕਦਮ ਪਾਣੀ ਨੇ ਮਾਰ ਮਾਰਤੀ, ਸਾਡੇ ਕੋਲ ਨਿਕਲਿਆ ਨਹੀਂ। ਕੁਝ ਉੱਧਰੋਂ ਮੀਂਹ ਹਟੇ ਨਾ, ਉੱਤੇ ਵੀ ਚੋਆ ਪੈ ਪੈ ਕੇ ਇੱਦਾਂ ਹੋ ਗਏ ਆ। ਲੀੜਾ ਕੱਪੜਾ, ਪੱਖੇ, ਫਰਿੱਜਾਂ, ਸਾਰਾ ਕੁਝ ਟੁੱਟਾ ਪਿਆ ਜਦੋਂ।
ਘਰਾਂ ਦੀਆਂ ਨੀਹਾਂ ਹੀ ਬੈਠ ਗਈਆਂ।
ਹਾਂਜੀ, ਨੀਹਾਂ ਬੈਠ ਗਈਆਂ ਜੀ। ਉਧਰ ਦੀਆਂ ਵੇਖ ਲਓ, ਪਰਲੀਆਂ ਵੀ।
ਅੱਛਾ, ਕਿੰਨੇ ਸਾਲਾਂ ਬਾਅਦ ਤੁਸੀਂ ਇਹ ਪਾਣੀ ਦੇਖਿਆ ਜਿਹੜਾ ਇੱਥੇ
ਇਹ ਜੀ ਵੇਖਿਆ 45 46 ਸਾਲ ਬਾਅਦ
ਜਿਹੜਾ ਘਰਾਂ ਦੇ ਵਿੱਚ ਆ ਗਿਆ?
ਹਾਂਜੀ।
ਠੀਕ।
ਤੇ 88 ਵਾਲੇ ਹੜ੍ਹ ਤੋਂ ਪਹਿਲੋਂ ਇੱਕ ਆਇਆ ਸੀ, ਉਹ ਵੇਖਿਆ, ਉਹ ਬੜੇ ਚਿਰ ਦੀ ਗੱਲ, ਉਹ ਇੰਨਾ ਪਾਣੀ ਨਹੀਂ ਸੀ ਜੀ, ਉਹ ਬਹੁਤ ਘੱਟ ਸੀ ਇਹਦੇ ਨੂੰ।
88 ਦਾ ਹੜ ਜੀ।
ਇਹ ਤੇ ਉਹਦੇ ਨੂੰ 2-3 ਗੁਣਾ ਵੱਧ ਪਾਣੀ ਆਇਆ।
ਆਵੇ ਕੋਈ ਇੱਥੇ ਤੱਕ ਆ ਪਾਣੀ।
ਜਿਹੜਾ ਹੁਣ ਆਪਾਂ 88 ਦੇ ਹੜ੍ਹ ਦੀ ਗੱਲ ਕਰਦੇ ਹਾਂ, 88 ਦਾ ਵੀ ਇੰਨਾ ਹੀ ਸੀ?
ਹਾਂਜੀ। ਨਹੀਂ ਜੀ, ਉਹ ਉਦੋਂ ਘੱਟ ਹੀ, ਇਹ ਜ਼ਿਆਦਾ ਬਹੁਤ ਪਾਣੀ ਐਰਕਾ 2 ਗੁਣਾ ਵੱਧ ਪਾਣੀ ਆ ਗਿਆ ਉਦੋਂ।
ਅਸੀਂ ਤੇ ਬੱਚੇ ਹੀ ਬਸ ਜੀ ਲੈ ਕੇ ਕੋਠੇ ਤੇ ਚੜੇ ਆ, ਲੈਂਟਰ ਵਾਲੇ ਤੇ ਇੱਕ ਦਿਨ ਚੱਲ ਗਏ, ਹੋਰ ਕੁਛ ਨਹੀਂ ਫੜਿਆ ਨਹੀਂ ਗਿਆ ਕੋਈ।
ਅਸੀਂ ਤਾਂ ਜੀ ਲੈ ਕੇ ਕੋਠਿਆਂ 'ਤੇ ਚੜ੍ਹੇ ਹਾਂ, ਉਹ ਆਪ ਬਚੇ ਹਾਂ, ਔਰ ਸਮਾਨ ਸਾਡੇ ਕੋਲ ਫੜਿਆ ਨਹੀਂ ਗਿਆ।
ਦੇਖੋ, ਜੇ ਆਪਾਂ ਗੱਲ ਕਰੀਏ ਕਿ ਇਹ ਕਹਿੰਦੇ ਕਿ ਘਰਾਂ ਦੀਆਂ ਨੀਹਾਂ ਵੀ ਬੈਠ ਗਈਆਂ, ਉੱਪਰ ਛੱਤ ਜੇ ਦੇਖੀਏ ਤਾਂ ਛੱਤ ਜਿਹੜੀ ਉਹ ਵੀ ਬਿਲਕੁਲ ਬੈਠ ਗਈ।
ਉਹ ਗਲ ਗਈ ਆ। ਹਾਂਜੀ।
ਹੁਣ ਬਾਹਰ ਤਰਪਾਲ ਲਾ ਕੇ ਬੈਠੇ ਆ ਕਿ ਭਾਈ ਕਿ ਜਿਹੜਾ ਕੋਈ ਨੁਕਸਾਨ ਜਿਹੜਾ ਨਾ ਹੋ ਜਾਵੇ, ਕਿਉਂਕਿ ਘਰਾਂ ਦੇ ਹਾਲਾਤ ਜਿਹੜੇ ਬਹੁਤ ਮਾੜੇ ਆ। 88 ਦੇ ਹੜ੍ਹ ਦੀ ਗੱਲ ਕਹਿੰਦੇ ਕਿ 88 ਦਾ ਹੜ੍ਹ ਜਿਹੜਾ ਉਹ ਵੀ ਕੋਈ ਇੰਨਾ ਜ਼ਿਆਦਾ ਪਾਣੀ ਨਹੀਂ ਸੀ ਜਿੰਨਾ ਇਹਨਾਂ ਨੇ ਆ ਗਿਆ। 45 46 ਸਾਲ ਬਾਅਦ ਜਿਹੜਾ ਇਹਨਾਂ ਨੇ ਇਹ ਹਾਲਾਤ ਜਿਹੜੇ ਦੇਖੇ, ਉਹ ਜਿਹੜੇ ਹੰਢਾਏ, ਹੁਣ ਜਿਹੜਾ ਬਾਹਰ ਇਹਨੂੰ ਹੈਗੇ ਨੇ। ਇੱਦਾਂ ਹੀ ਅਗਲੇ ਘਰਾਂ ਵੱਲ ਵੀ ਚੱਲਦੇ ਆਪਾਂ ਤੇ ਉੱਥੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਕਹਿੰਦੇ ਆ ਕਿ 1988 ਦਾ ਹੜ੍ਹ ਜਿਹੜਾ ਸੀਗਾ, ਉਹ ਅਸੀਂ ਮਤਲਬ ਕਿ ਜੋ ਅਸੀਂ ਦੇਖਦੇ ਸੁਣਦੇ ਹਾਂ ਕਿ ਉਹ ਬਹੁਤ ਜ਼ਿਆਦਾ ਸੀ ਪਾਣੀ, ਤੇ ਇਹ ਕਹਿੰਦੇ ਉਸ ਨਾਲੋਂ ਵੀ ਜ਼ਿਆਦਾ।
ਹਾਂਜੀ
ਇੱਦਾਂ ਹੀ ਹੈ ਜੀ?
ਹਾਂਜੀ, 88 ਦੇ ਨਾਲੋਂ 88 'ਚ ਵੀ ਪਾਣੀ ਬਥੇਰਾ ਸੀ, ਪਰ 88 ਨਾਲੋਂ ਇਹ ਜ਼ਿਆਦਾ ਜੀ।
ਜੀ। ਜੀ।
ਹਾਂ, ਬਹੁਤ ਜ਼ਿਆਦਾ ਪਾਣੀ ਆ। ਇਹ ਤਾਂ ਬੇਹਿਸਾਬਾ ਹੀ ਪਾਣੀ ਛੱਡਿਆ ਗਿਆ ਆ ਅਤੇ ਇਸ ਕਰਕੇ ਜਿਹੜੇ ਘਰ ਸੀ ਉਹ ਕਾਫੀ, ਤੁਹਾਨੂੰ ਦੱਸਿਆ ਵੀ ਡੁੱਬੇ ਪਏ ਸੀ।
ਜੀ।
ਹਾਂਜੀ, ਲੋਕਾਂ ਕੋਲ ਛੇਤੀ ਨਿਕਲਿਆ ਨਹੀਂ ਗਾ ਗਿਆ, ਇੰਨਾ ਧਰਵਾਸਾ ਨਹੀਂ ਵੀ ਪਾਣੀ ਘੱਟ ਆਵੇਗਾ, ਪਾਣੀ 88 ਦਿਨਾਂ ਵੱਧ ਆ ਗਿਆ। ਉਹਦਾ ਕਾਰਨ ਕਰਕੇ ਲੋਕ।
ਇੱਥੇ ਵੀ ਘਰ ਸੀਗਾ?
ਹਾਂਜੀ, ਇਹ ਇਹਨਾਂ ਦੀ ਜਗ੍ਹਾ ਆ, ਇਹਨਾਂ ਦੀ ਇਸੇ ਤਰ੍ਹਾਂ ਦੀ ਸੀ। ਇੱਥੇ ਫਿਰ ਘਰ ਜਿਹੜਾ ਵਿਹਲਾ ਕਰਕੇ ਨਾ ਇੱਥੇ ਆਪਣੇ ਜਿਹੜੇ ਘਰਾਂ ਦੇ ਵਿੱਚ ਖਰਾਬ ਹੋਇਆ ਸੀ ਫਰਸ਼ ਫੁਰਸ਼, ਫਿਰ ਇੱਥੇ ਵਿਚਾਰੇ ਗੁਜ਼ਾਰਾ ਕਰਦੇ ਰਹਿੰਦੇ।
ਇਹਨਾਂ ਦਾ ਘਰ ਕਿਹੜਾ ਵਾ?
ਹਾਂਜੀ, ਇਹਨਾਂ ਦਾ ਘਰ ਆ ਸਾਹਮਣੇ ਆ ਜੀ।
ਦੇਖੋ, ਇਹ ਘਰਾਂ ਦੇ ਜਿੰਨੇ ਵੀ ਘਰਾਂ 'ਚ ਆਪਾਂ ਗਏ ਆ, ਲਗਭਗ ਸਿਰਫ ਇੱਕ ਜਾਂ ਦੋ ਕਮਰਿਆਂ ਵਾਲੇ, ਕਿਉਂਕਿ ਕਹਿੰਦੇ ਕਿ ਸਾਰੇ ਦਿਹਾੜੀ ਵਗੈਰਾ ਕਰਕੇ ਖਾਂਦੇ ਆ। ਇਸ ਘਰ ਦੇ ਵਿੱਚ ਵੀ ਸ਼ਾਇਦ ਦੋ ਕਮਰੇ ਆ। ਤੇ ਕਿੱਦਾਂ ਜੀ, ਕਮਰੇ ਠੀਕ ਨੇ ਤੁਹਾਡੇ?
ਬਾਲੇ ਟੁੱਟੇ ਜੋ ਹਾਂਜੀ, ਉਹ ਛੱਤ ਵੀ ਬਹਿ ਗਈ ਸਾਰੀ ਤੇ ਮਾਤਾ ਵਾਲੇ ਵੀ।
ਬਾਲੇ ਟੁੱਟੇ, ਸਾਡੇ ਮਾਤਾ ਵਾਲਾ ਜਿਹਾ ਕਮਰਾ, ਉਹ ਤੇੜਾਂ ਤੂੜਾਂ ਆ ਗਈਆਂ, ਉਹਨੂੰ ਪੈ ਗਈਆਂ। ਹਾਂਜੀ।
ਦੇਖੋ, ਲਗਭਗ ਇਹ ਕਮਰੇ ਲਗਭਗ ਜੇ ਇੱਟਾਂ ਦੀ ਗੱਲ ਕਰੀਏ ਬਾਲੇ ਵੀ ਡਿੱਗਣ ਵਾਲੇ, ਔਰ ਦੂਜੇ ਜੇ ਗੱਲ ਕਰੀਏ ਕੰਧਾਂ ਦੀ, ਤਾਂ ਕੰਧਾਂ ਕਿਉਂਕਿ ਨੀਆਂ ਬੈਠ ਗਈਆਂ, ਉਸ ਤੋਂ ਬਾਅਦ ਜਿਹੜੇ ਤੇੜਾਂ ਆ ਗਈਆਂ, ਤੇ ਹਾਲਾਤ ਜਿਹੜੇ ਲਗਭਗ ਜਿੰਨੇ ਘਰ ਆ ਸਭ ਦੇ ਅਜਿਹੇ ਹੀ ਹੈਗੇ ਆ। ਬਾਪੂ ਜੀ, ਦੇਖਿਆ ਪਾਣੀ ਕਿੰਨਾ ਕਿੰਨਾ ਕੁ ਇਸ ਤੋਂ ਪਹਿਲਾਂ?
ਹਾਂਜੀ, ਇਹ ਪਾਣੀ ਉਹ ਗਿੱਠ ਨੂੰ ਲੱਗਾ ਜੇ, ਥੱਲੇ ਥੱਲੇ 5 ਫੁੱਟ ਪਾਣੀ ਸੀ, 5 ਫੁੱਟ ਪਾਣੀ।
ਜੀ,
ਹਾਂਜੀ
ਜਿੱਦਾਂ ਹੁਣ ਪਾਣੀ ਆਇਆ ਘਰਾਂ ਦੇ ਵਿੱਚ, ਇਸ ਤੋਂ ਪਹਿਲਾਂ ਕਦੋਂ ਤੁਸੀਂ ਆਪਣੇ ਦੇਖਿਆ ਨਾ ਪਾਣੀ?
ਹਾਂਜੀ। ਉਦੋਂ 88 'ਚ ਆਉਣਾ ਨਾ ਪਾਣੀ ਸੀ, 88 'ਚ 5-5 ਫੁੱਟ ਪਾਣੀ ਸੀ ਗਲੀ 'ਚ ਵੀ ਤੇ ਤਕਰੀਬਨ ਇੱਥੇ ਵੀ।
ਹੂੰ ਹੂੰ
88 'ਚ ਹੋਏ, 93, 94, ਤਿੰਨ ਹੜ੍ਹ ਆਏ, ਇਹ ਚੌਥਾ ਆ।
ਹੂੰ 88 ਨਾਲ ਵੱਧ ਜਾਂ ਘੱਟ ਸੀ ਪਾਣੀ ਹੁਣ?
ਹਾਂ, ਇਹ 88 ਨੂੰ ਤੇਜ਼ ਆਇਆ ਜੀ।
ਅੱਛਾ ਜੀ, 88 ਨਾਲ ਵੱਧ ਸੀਗਾ।
ਹਾਂ, ਆਹ 88 ਨੂੰ ਵੱਧ ਆਇਆ।
ਕੀ ਕੀ ਨੁਕਸਾਨ ਜਿਹੜੇ ਤੁਸੀਂ ਦੇਖੇ ਹੋਣ?
ਨੁਕਸਾਨ ਜੀ ਇਸ ਤਰ੍ਹਾਂ ਸਾਡੇ ਭਾਂਡੇ, ਦੋ ਪੇਟੀਆਂ, ਉਹ ਵੀ ਸਾਰਾ ਕੁਝ ਖਰਾਬ ਹੋ ਗਿਆ, ਬਿਸਤਰੇ ਵੀ ਖਰਾਬ ਹੋ ਗਏ, ਜੋ ਹੋਰ ਚੀਜ਼ਾਂ ਵੀ ਸਭ ਖਰਾਬ ਹੋ ਗਈਆਂ ਨੇ।
ਹੁਣ ਜਿਹੜੇ ਕਮਰੇ ਤੇ ਮੈਂ ਦੇਖੇ ਸਾਰਿਆਂ ਦੇ ਇੱਕ ਇੱਕ ਦੋ ਦੋ ਹੀ ਆ, ਤੇ ਕਾਫੀ ਘਰ ਜਿਹੜੇ ਖਰਾਬ ਵੀ ਹੋਏ ਆ।
ਹਾਂਜੀ ਹਾਂਜੀ।
ਤੇ ਕਿੱਦਾਂ ਕੋਈ ਬਣਾਉਣ ਦਾ ਕੀ ਪ੍ਰਬੰਧ ਹੈਗੇ ਲੋਕਾਂ ਦੇ?
ਕੋਈ ਬਣਾਉਣ ਦਾ ਪ੍ਰਬੰਧ ਕੋਈ ਨਹੀਂ ਜੀ।
ਹੂੰ
ਹਾਂ, ਸਰਕਾਰ ਨੇ ਬਣਾਉਣੇ, ਉਹਨਾਂ ਦੀ ਮਰਜ਼ੀ ਆ। ਹਾਂ।
ਚਲੋ ਬਾਬਾ ਜੀ, ਘਰ ਤਾਂ ਲਗਭਗ ਆਪਾਂ ਸਾਰੇ ਦੇਖ ਲਏ, ਜਾਂ ਸ਼ਾਇਦ ਕੋਈ ਰਹਿ ਗਿਆ ਹੋਵੇ ਤਾਂ ਹਨਾ, ਹਾਲਾਤ ਸਾਰਿਆਂ ਦੇ ਇਹ ਆ।
ਇਹੀ ਆ, ਹਾਂਜੀ।
ਕੀ ਅਪੀਲ ਕੀ ਕਰਨੀ ਚਾਹੋਗੇ ਤੁਸੀਂ?
ਅਸੀਂ ਇਹੋ ਹੀ ਅਪੀਲ ਕਰਦੇ ਹਾਂ ਵੀ ਸਰਕਾਰ ਨੂੰ ਵੀ ਹਾਲਾਤ ਤੁਸੀਂ ਵੇਖ ਲਈ ਆ, ਆਹ ਵੀ ਹੁਣ ਇਹ ਘਰ ਦਾ ਰੱਖਿਆ ਜਾਵੇ ਤੇ ਇਹਦੇ 2-3 ਬੱਚੇ ਨੇ, ਗਰੀਬੀ ਆ, 3 ਗੁੱਡੀਆਂ ਨੇ। ਤੇ ਆਹ ਵੇਖ ਲਓ, ਇੱਕ ਸ਼ੈੱਡ ਹੀ ਛੋਟਾ ਜਿਹਾ ਪਿਆ ਜਿਹਦੇ ਵਿੱਚ ਸਮਾਨ ਵੀ ਸਾਰਾ ਇੱਥੇ ਹੀ ਆ, ਪਰਿਵਾਰ ਵੀ ਇੱਥੇ ਸੌਂਦਾ, ਰੋਟੀ ਪਾਣੀ ਵੀ ਇੱਥੇ ਹੀ ਪੱਕਦਾ। ਤੇ ਇਸ ਕਰਕੇ ਗਰੀਬੀ ਦਾ ਤਾਂ ਕੋਈ ਅਥਾਹ ਨਹੀਂ ਜੀ।
ਹੂੰ
ਤੇ ਪਰ ਚਲੋ ਇਹ ਮਾਲਕ ਦਾ ਭਾਣਾ ਮੰਨ ਕੇ ਲੋਕ ਤੇ ਮਿਹਨਤ ਕਰ ਲੈਂਦੇ ਨੇ। ਆਹ ਫਲੱਡਾਂ ਕਰਕੇ ਥੋੜ੍ਹੀ ਜਿਹੀ ਮਿਹਨਤ ਵੀ ਰੁਕੀ ਆ।
ਹਾਂਜੀ, ਇਸ ਕਰਕੇ ਹੁਣ ਝੋਨਿਆਂ ਦੀ ਵਢਾਈ ਸੀ, ਉਹ ਜ਼ਮੀਨਾਂ ਸਾਰੀਆਂ ਦੇ ਵਿੱਚ ਪਾਣੀ ਫਿਰਨ ਡਿਆ, ਖਰਾਬ ਹੋ ਗਏ ਨੇ ਫਸਲ ਸਾਰੇ, ਉਹ ਵੀ ਗਈ। ਹੋਰ ਹੁਣ ਤੁਹਾਨੂੰ ਪਤਾ ਹੀ ਆ ਵੀ ਹੋਰ ਕੋਈ ਮਿਹਨਤ ਕੋਈ ਖਾਸ ਐਡੀ ਹੈ ਨਹੀਂ।
ਜਿਹੜੇ ਇਹ ਆਪਾਂ ਕਹਿੰਦੇ ਦਿਹਾੜੀਦਾਰ ਆ ਜਾਂ ਮਜ਼ਦੂਰ ਆ, ਇਹਨਾਂ ਨੇ ਕੰਮ ਕਿੱਥੇ ਖੇਤਾਂ 'ਚ ਹੀ ਕਰਨ ਵਾਲੇ ਸੀ, ਖੇਤੀ ਮਜ਼ਦੂਰ ਕਹਿ ਸਕਦੇ ਆ, ਜਾਂ ਮੰਨ ਲਓ ਕਿ ਕਿਤੇ ਹੋਰਾਂ 'ਚ ਵੀ ਕਰਦੇ ਸੀਗੇ?
ਹਾਂਜੀ, ਇਹ ਬੀਬੀਆਂ ਤੇ ਇਸੇ ਤਰ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀਆਂ ਨੇ। ਹਾਂਜੀ, ਸਫਾਈ ਦਾ ਦੂਜਾ, ਅਤੇ ਆਦਮੀ ਜਿਹੜੇ ਨੇ ਅੱਜ ਕੱਲ੍ਹ ਜਿਸ ਤਰ੍ਹਾਂ ਹੁਣ ਕੰਬਾਈਨਾਂ ਜਿਹੜੀਆਂ ਨੇ ਉਹ ਝੋਨੇ ਵੱਢਦੀਆਂ ਨੇ, ਅਤੇ ਕੁਛ ਜਿਹੜੇ ਨੇ ਲੋਕ ਦਰਖਤਾਂ ਦੇ ਵਿੱਚ ਥੋੜ੍ਹਾ ਬਹੁਤਾ ਝੋਨਾ ਬਚਦਾ ਜਿਹੜਾ ਉਹ ਫਿਰ ਇਹਨਾਂ ਕੋਲ ਵਢਾਉਂਦੇ ਨੇ। ਹੋਰ ਆ ਕਿਤੇ ਦਿਹਾੜੀ ਮਿਲ ਜੇ, ਕਿਤੇ ਧੁੱਸੀ ਬੰਨ੍ਹ 'ਤੇ ਮਿਲ ਜੇ, ਆਪਣਾ ਬਾਰਡਰ ਏਰੀਆ ਆ ਰਾਵੀ ਦਾ, ਇੱਥੇ ਕਿਤੇ ਕੋਈ ਮਿਲ ਜੇ, ਉੱਥੇ ਕਿਤੇ ਜਾਂਦੇ ਨੇ। ਬਸ ਇਹੀ ਮਿਹਨਤ ਆ, ਕੋਈ ਖਾਸ ਐਡੀ ਮਿਹਨਤ ਵੀ ਹੈ ਨਹੀਂ।
ਦੇਖੋ, ਜੇ ਗੱਲ ਕਰੀਏ ਕਿ 23 ਤੋਂ 24 ਘਰ ਜਿਹੜੇ ਇਸ ਪਿੰਡ ਦੇ ਜਿਹੜੇ ਖਰਾਬ ਹੋਏ ਆ, ਹਾਲਾਤ ਸਭ ਦੇ ਤੁਸੀਂ ਦੇਖੇ, ਕੋਈ ਟੈਂਟ ਲਾ ਕੇ ਤਰਪਾਲ ਪਾ ਕੇ ਬੈਠਾ, ਕੋਈ ਸ਼ੈੱਡ ਦੇ ਵਿੱਚ ਬੈਠਾ। ਜੇ ਕਿਸਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਫਸਲਾਂ ਬਰਬਾਦ ਹੋ ਗਈਆਂ, ਲੇਕਿਨ ਜੇ ਇਹਨਾਂ ਮਜ਼ਦੂਰਾਂ ਦੀ ਗੱਲ ਕਰੀਏ, ਇਹਨਾਂ ਨੇ ਉਹਨਾਂ ਦੇ ਖੇਤਾਂ ਦੇ ਵਿੱਚ ਹੀ ਕੰਮ ਕਰਕੇ ਜਿਹੜੀ ਆਪਣੀ ਰੋਟੀ ਖਾਣੀ ਸੀ। ਜੋ ਹੁਣ ਜੇ ਖੇਤਾਂ ਵਿੱਚ ਫਸਲਾਂ ਨਹੀਂ ਬਚੀਆਂ ਤਾਂ ਇਹ ਲੋਕਾਂ ਦਾ ਵੀ ਜਿਹੜਾ ਰੋਜ਼ਗਾਰ ਆ ਜਾਂ ਦਿਹਾੜੀ ਹੈ ਉਹ ਨਹੀਂ ਮਿਲ ਪਾਊਗੀ, ਤਾਂ ਇਹ ਲੋਕ ਘਰ ਕਿੱਥੋਂ ਬਣਾਉਣਗੇ? ਤਾਂ ਜ਼ਰੂਰਤ ਉਹਨਾਂ ਲੋਕਾਂ ਨੂੰ ਇੱਥੇ ਆਉਣ ਦੀ ਵੀ ਹੈ ਜਿਹੜੇ ਅਜਨਾਲੇ ਦੇ ਵਿੱਚ ਪਹਿਲਾਂ ਗਾਇਕ ਘੁੰਮਦੇ ਸੀਗੇ ਜਾਂ ਸੰਸਥਾਵਾਂ ਘੁੰਮਦੀਆਂ ਸੀਗੀਆਂ। ਪਿੰਡ ਇਹ ਮਲਕਪੁਰ ਆ, ਮਲਕਪੁਰ ਦੇ ਨਾਲ ਹੀ ਅਲੱਗ ਬਸਤੀ ਬਣੀ ਪਈ ਹੈ ਇਹਨਾਂ ਮਜ਼ਦੂਰਾਂ ਦੀ, ਉਹਦੇ ਵਿੱਚ ਜਿਹੜੇ 23 ਘਰ ਜਿਹੜੇ ਖਰਾਬ ਹੋਏ ਆ, ਔਰ ਜ਼ਰੂਰਤ ਹੈਗੀ ਕਿ ਇੱਥੇ ਜਿਹੜੇ ਦਾਨੀ ਵੀਰ ਨੇ ਉਹ ਆ ਕੇ ਇਹਨਾਂ ਦੀ ਥੋੜ੍ਹੀ ਬਹੁਤੀ ਮਦਦ ਕਰਨ, ਸਰਕਾਰ ਆ ਕੇ ਮਦਦ ਕਰੇ।